ਮੈਂ ਤੁਹਾਨੂੰ ਫਿਰ ਕਹਿਣਾ ਗਾ, ਇਹਦੇ ਵਿੱਚ ਅਕਾਲੀ ਕਾਂਗਰਸ ਦਾ ਇਕੱਲਿਆਂ ਦਾ ਰੋਲ ਨਹੀਂ ਕਹਿ ਸਕਦੇ, ਇਹਦੇ 'ਚ Aam Aadmi Party ਦਾ ਵੀ ਰੋਲ ਹੈਗਾ ਬੇਅਦਬੀ ਵਿੱਚ।
ਹੂੰ ਅੱਛਾ, ਉਹ ਕਿਵੇਂ?
ਉਹ ਤਾਂ ਫਿਰ ਮੈਂ ਇਹੀ ਕਿਹਾ ਵੀ ਰਿਪੋਰਟ ਲਿਆਓ, ਦੱਸ ਦਿੰਦੇ ਮੈਂ।
ਤੁਹਾਡੀ ਰਿਪੋਰਟ ਦੇ ਵਿੱਚ ਉਹ ਦਰਜ ਹੈਗਾ?
ਮੇਰੇ ਕੋਲ I S I P S ਅਫਸਰ ਜਿਹੜੇ ਬੜੇ ਬਹੁਤ ਸੀਨੀਅਰ ਹੈਗੇ ਆ, ਸਟਿਲ ਇਨ ਸਰਵਿਸ, ਜਿਨ੍ਹਾਂ ਨੇ ਮੈਨੂੰ ਦੱਸਿਆ ਗਿਆ, ਪੁਆਇੰਟ ਆਊਟ ਕੀਤਾ ਵੀ ਇਹ ਆਦਮੀ ਨੂੰ ਅਸੀਂ ਇੰਟਰੋਗੇਸ਼ਨ ਵਾਸਤੇ ਲਿਆਂਦਾ, ਬਾਹਰੋਂ ਟੈਲੀਫੋਨ ਆਇਆ ਤੇ ਇੰਟਰੋਗੇਟ ਨਹੀਂ ਹੋਣ ਦਿੱਤਾ।
ਹਾਂ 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 ਇਹ ਬਹੁਤ ਵੱਡੀ ਸਟੇਟਮੈਂਟ ਆ ਸਰ।
ਮੈਂ ਤਾਂ ਇਹੀ ਗੱਲ ਕਹਿ ਰਿਹਾ, ਇਹ ਮੈਂ ਲਿਖ ਕੇ ਇਹਨਾਂ ਨੂੰ ਪਾਰਟੀ ਨੂੰ ਕਿਹਾ, ਜਿਹੜੇ ਅਫਸਰਾਂ ਨੇ ਮੈਨੂੰ ਪੁਆਇੰਟ ਆਊਟ ਕੀਤਾ, I S I P S ਅਫਸਰ, ਸੀਨੀਅਰ ਅਫਸਰ, ਐਕਸ ਜਥੇਦਾਰ, ਠੀਕ ਹੈ, ਉਹ ਸਟਿਲ ਇਨ ਸਰਵਿਸ, ਉਹ ਉਹਨਾਂ ਦਾ ਹਿੰਟ ਕੱਲੀ ਅਕਾਲੀ ਗਵਰਨਮੈਂਟ ਕਾਂਗਰਸ ਗਵਰਨਮੈਂਟ ਵੱਲ ਨਹੀਂ ਜਾ ਰਿਹਾ, ਇਹ Aam Aadmi Party ਵੱਲ ਦੀ ਗਵਰਨਮੈਂਟ ਵੱਲ ਵੀ ਜਾ ਰਿਹਾ।
ਅੱਜ ਵੀ ਉਹ ਅਫਸਰ ਜਿਹੜੇ ਉਹ ਨੌਕਰੀ ਤੇ ਹੈਗੇ ਆ? ਹਾਂ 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 ਅੱਛਾ,
ਮੈਂ ਤਾਂ ਪਿੱਛੇ ਜੇ ਪਿਛਲੀ ਇੱਕ ਇੰਟਰਵਿਊ 'ਚ ਹੋਇਆ ਸੀ, ਮੈਂ ਕਿਹਾ
ਇਹੀ ਕਾਰਨ ਹੈ ਇਹੀ ਕਾਰਨ ਹੈ ਕਿ ਨਾ ਤਾਂ ਕੁੰਵਰ ਵਿਜੇ ਪ੍ਰਤਾਪ ਵਾਲੀ ਰਿਪੋਰਟ ਤੇ ਐਕਸ਼ਨ ਕੀਤਾ ਜਾ ਰਿਹਾ, ਨਾ ਤੁਹਾਡੇ ਵਾਲੀ ਤੇ।
ਇਹ ਤਾਂ ਹੁਣ ਗਵਰਨਮੈਂਟ ਨੂੰ ਤੁਸੀਂ ਪੁੱਛੋ, ਤੁਸੀਂ ਪੱਤਰਕਾਰ ਹੋ, ਦੱਸੋ ਵੀ ਕਿਉਂ ਨਹੀਂ ਕਰ ਰਹੇ।
ਹੂੰ
ਜਦੋਂ ਤੁਸੀਂ ਪਾਵਰ 'ਚ ਨਹੀਂ ਸੀ ਪੰਦਰਾਂ 'ਚ, ਤੁਹਾਡਾ ਤਾਂ ਕੋਈ ਫਾਲਟ ਨਹੀਂ ਹੈ, ਤੁਸੀਂ ਕਿਉਂ ਨਹੀਂ ਪਬਲਿਕ ਕਰ ਰਹੇ?
ਹਾਂ ਹਾਂ
ਕਰੋ ਪਬਲਿਕ, ਪਤਾ ਲੱਗੇ ਜਨਤਾ ਨੂੰ।
ਹਾਂ ਬਿਲਕੁਲ।
ਔਰ ਰਿਪੋਰਟ ਦੇ ਵਿੱਚ ਇਸ ਤਰ੍ਹਾਂ ਦੀ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੈ, ਰਿਪੋਰਟ ਜੇ ਆਊਟ ਹੁੰਦੀ ਹੈ, ਆਪਣੇ ਪੰਜਾਬ ਪੁਲਿਸ ਦੇ ਲੋਕੀ ਸਾਰੇ ਵਰਲਡ ਦੇ ਵਿੱਚ ਨੋਨ ਹੈਗੀ ਹੈ, ਸਾਰੇ ਵਰਲਡ ਨੂੰ, ਸਾਰੇ ਮਤਲਬ ਪੰਜਾਬ ਪੁਲਿਸ ਕੋਲੇ ਇੱਕ ਲਾਈਨ ਨਹੀਂ ਵੀ ਉਹਦੀ ਐਕਸਪਲੇਨੇਸ਼ਨ ਕੀ ਹੈ।
ਹੂੰ ਅੱਛਾ,
ਕੋਈ ਐਕਸਪਲੇਨੇਸ਼ਨ, ਇੱਕ ਲਾਈਨ ਦੀ ਐਕਸਪਲੇਨੇਸ਼ਨ ਨਹੀਂ ਦੇ ਸਕਦੇ ਪੰਜਾਬ ਪੁਲਿਸ ਤੇ ਗਵਰਨਮੈਂਟ ਵੀ ਇਹ ਕੀ ਹੋਇਆ, ਐਵੀਡੈਂਸ ਕਿਹਨੇ ਟੈਂਪਰ ਕੀਤਾ, ਐਵੀਡੈਂਸ ਡਿਸਟਰੋਏ ਕਿਹਨੇ ਕੀਤਾ, ਉੱਥੇ ਕਾਰਤੂਸ ਡਿਸਟਰੋਏ ਹੋਏ ਆ, ਐਵੀਡੈਂਸ ਜਿਹੜਾ ਗਿਆ ਰਿਕਾਰਡ ਸਾਰਾ ਟੈਂਪਰ ਹੋਇਆ ਗਾ।
ਹੂੰ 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 ਹੂੰ
ਇਸੇ ਕਰਕੇ ਤਾਂ ਉਹ ਆਊਟ ਨਹੀਂ ਕਰਦੇ ਤੋਂ ਵੀ ਅਸੀਂ ਐਕਸ਼ਨ ਕਿਹਦੇ ਲਾਵਾਂਗੇ।
ਹੂੰ ਅੱਜ ਉਹ ਅੱਖਾਂ ਦੇ ਤਾਰੇ ਵੀ ਬਣੇ ਹੋਏ ਅਫਸਰ। ਕਿਵੇਂ ਤੁਸੀਂ ਜਿਵੇਂ ਦੱਸਿਆ ਕਿ ਸਿਰਫ ਅਕਾਲੀ ਕਾਂਗਰਸ ਹੀ ਨਹੀਂ, Aam Aadmi Party ਦੇ ਵਾਲੇ ਪਾਸੇ ਵੀ ਜਿਹੜਾ ਬੇਅਦਬੀ ਦਾ ਦੋਸ਼ ਜਾਂਦਾ ਹੈ, ਕਿਹੜੇ ਕਿੱਡੇ ਲੈਵਲ ਦੇ ਲੀਡਰ ਹੈਗੇ ਆ ਜਿਨ੍ਹਾਂ ਵਾਲੇ ਪਾਸੇ ਨੂੰ ਹਿੰਟ ਜਾਂਦਾ ਹੈ?
ਉਹੀ ਹੈ। ਹਾਂ ਬਿਲਕੁਲ ਜਾਂਦਾ ਸੀ, ਜਾਂਦਾ ਉਹ ਜਿਹੜੇ ਵੱਡੇ ਲੀਡਰ ਉਹਨਾਂ ਕੋਲ ਜਾਂਦਾ ਗਿਆ,
ਇਸੇ ਕਰਕੇ ਹੀ ਕਾਰਵਾਈਆਂ ਨਹੀਂ ਹੋ ਰਹੀਆਂ।
ਇਸੇ ਕਰਕੇ ਨਹੀਂ ਕਰਦੇ।
ਤਾਂ ਫਿਰ ਇਹ ਕੀ ਲੱਗਦਾ ਹੈ ਕਿ ਹੁਣ,
ਇਹ ਇਕੱਲੀ ਇੰਡੀਆ 'ਚ ਨਹੀਂ ਘੁੰਮਦੀ ਗੱਲ, ਇਹ ਬਾਹਰੋਂ ਵੀ ਘੁੰਮ ਕੇ ਇੱਧਰ ਆਉਂਦੀ ਹੈ।
ਕਿਉਂਕਿ ਉਦੋਂ ਸਤਾਰਾਂ ਤੋਂ ਪਹਿਲਾਂ ਤੱਕ ਬਾਹਰੋਂ ਸਪੋਰਟ ਬਹੁਤ ਆ ਰਹੀ ਸੀ Aam Aadmi Party ਨੂੰ।
ਪਰ ਉਹ ਬਾਹਰ ਜਿਹੜੀ ਸਪੋਰਟ ਬਾਰੇ ਨੀਡਲ ਉੱਧਰ ਨੂੰ ਵੀ ਜਾ ਰਹੀ ਹੈ।
ਅੱਛਾ,
ਹੂੰ ਇਹ ਮੈਂ ਲੈਟਰ ਲਿਖਿਆ ਗਿਆ ਬਹੁਤ ਇਹਨਾਂ ਨੂੰ ਜਿਹੜੇ ਹਾਇਰ ਅਫਸਰ ਆ, ਮੈਂ ਚੱਲ ਤੂੰ ਮੇਰੀ ਰਿਪੋਰਟ ਨਹੀਂ ਪਬਲਿਕ ਕਰਨੀ ਨਾ ਕਰੋ, ਜਿਹੜਾ ਮੈਂ ਲੈਟਰ ਲਿਆ ਉਹੀ ਪਬਲਿਕ ਕਰ ਦਿਓ, ਆਪੇ ਲੋਕੀ ਪੜ੍ਹ ਲੈਣਗੇ ਵੀ ਕਿੱਧਰ ਨੂੰ ਹਿੰਟ ਜਾ ਰਿਹਾ।
ਹਾਂ ਹਾਂ ਤੁਸੀਂ ਦੱਸ ਸਕਦੇ ਹੋ ਕੁਝ ਥੋੜਾ ਬਹੁਤਾ?
ਨਹੀਂ ਉਹ ਤਾਂ ਮੈਂ ਉਹ ਦੇਖੋ ਮੈਂ ਤਾਂ ਕਿਹਾ ਹੈਗਾ ਆਪਾਂ ਡੇਟ ਨਾ ਕੀ ਰੱਖ ਲਓ, ਅਕਾਲ ਸਾਹਿਬ ਜਥੇਦਾਰ ਅਕਾਲ ਸਾਹਿਬ ਹੈਗੇ ਆ, ਮੈਂ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਵਾਂਗਾ।
ਹੂੰ ਹੂੰ ਹਾਂ ਹਾਂ,
ਮੈਂ ਇਹ ਕਹਿੰਦਾ ਕਿ ਇੰਨੇ ਲਾਈਨ ਆਹ ਜਿਹੜਾ ਡਾਕੂਮੈਂਟ ਉਹਦੀ ਬੈਕ ਤੇ ਪੜ੍ਹ ਕੇ ਸੁਣਾ ਦਿਓ ਕੀ ਆ।
ਹੂੰ
ਬਸ ਉਹ
ਉੱਥੇ Aam Aadmi Party ਵਾਲੇ ਵੀ ਆ ਜਾਣ, ਉੱਥੇ ਕਾਂਗਰਸ ਵਾਲੇ ਵੀ ਆ ਜਾਣ, ਉੱਥੇ ਅਕਾਲੀ ਦਲ ਵਾਲੇ ਵੀ ਆ ਜਾਣ, ਸਾਰਿਆਂ ਦੇ ਚਿਹਰੇ ਨੰਗੇ ਹੋ ਜਾਣਗੇ।
ਆ ਜਾਣ, ਕੋਈ ਮਰਜ਼ੀ ਆ ਜਾਣ, ਜੋ ਮਰਜ਼ੀ ਆ ਜਾਣ, ਬਾਹਰ ਆ ਜਾਣ। ਮੈਂ ਤਾਂ ਕਹਿੰਦਾ ਓਪਨ ਡਿਬੇਟ ਰੱਖ ਲਏ, ਸਾਰੇ ਏਜੀ ਡਿਪਾਰਟਮੈਂਟ ਇੱਕ ਪਾਸੇ ਹੋ ਜੇ, ਸੀਐਮ ਸਾਹਿਬ ਬੈਠ ਜਾਣ, ਮੈਂ ਇਕੱਲਾ ਤੇ ਮੇਰਾ ਇੱਕ ਨਾਲ ਸਪੋਰਟਰ ਹੋਏਗਾ ਜਿਹੜਾ ਕਿ ਕਾਗਜ਼ ਪੱਤਰ ਕੱਢਣ ਵਾਸਤੇ ਵੀ ਕਿੰਨੇ ਪੇਜ ਤੇ ਕੀ ਹੈ, ਉੱਥੇ ਰੱਖ ਲੈਣ, ਇੱਥੇ ਰੱਖ ਲੈਣ, ਜਵਾਬ ਮੈਨੂੰ ਦੇਣ।
ਹਾਂ, ਅਕਾਲ ਤਖਤ ਸਾਹਿਬ ਤੇ। ਅੱਛਾ, ਤੁਹਾਡੇ ਵਿਰੋਧ ਜਿਹੜੀਆਂ ਵਿਰੋਧੀ ਪਾਰਟੀਆਂ ਦੇ ਲੀਡਰ ਨੇ ਉਹਨਾਂ ਨੂੰ ਤਾਂ ਬਹੁਤ ਛੇਤੀ ਕਹਿਤਾ ਸੀ ਵੀ ਇੱਕ ਨਵੰਬਰ ਨੂੰ ਮੇਰੇ ਨਾਲ ਬਹਿਸ ਕਰਨ ਆ ਜਾਣ। ਹੁਣ ਤੁਸੀਂ
ਮੈਂ ਕਹਿੰਦਾ ਮੇਰੇ ਨਾਲ ਕਰ ਲੈਣ, ਇੱਕ ਇੱਕ ਨਵੰਬਰ ਕੀ ਹੋਣਾ ਅੱਗੇ ਕਰ ਲੈਣ, ਅਗਲੇ ਪੰਦਰਾਂ ਨੂੰ ਕਰ ਲੈਣ, ਵੀਹ ਨੂੰ ਕਰ ਲੈਣ, ਬਿਫੋਰ ਇਲੈਕਸ਼ਨ, ਉਹ ਬਿਫੋਰ।
ਇਸੇ ਮਸਲੇ ਤੇ, ਬੇਅਦਬੀ ਵਾਲੇ ਮਸਲੇ ਤੇ ਤੁਸੀਂ ਮੂੰਹ ਤੇ ਦੱਸ ਦੋਗੇ ਕਿ ਕਿਹੜੇ Aam Aadmi Party ਵਾਲਿਆਂ ਦਾ ਰੋਲ ਸੀ?
ਮੈਂ ਤਾਂ ਉਹ ਦੱਸਦਾ ਵੀ ਆਹ ਕਰਕੇ ਡਾਕੂਮੈਂਟ ਪੜ੍ਹ ਲਓ ਬਸ, ਮੈਨੂੰ ਲੋੜ ਹੀ ਨਹੀਂ ਬੋਲਣ ਦੀ। ਮੈਂ ਤਾਂ ਕੀ ਮੈਂ ਤਾਂ ਬੋਲਣ ਦੀ ਲੋੜ ਨਹੀਂ।
ਬਹੁਤ ਵੱਡੀ
ਜਿਹੜੇ ਕਿ I S I P S ਅਫਸਰਾਂ ਨੇ ਮੈਨੂੰ ਦੱਸਿਆ ਹੈਗਾ, ਉਹ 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 ਰਿਸਪੌਂਸੀਬਲ ਹੈ ਜੇ ਉਹਨਾਂ ਨੇ ਗਲਤ ਦੱਸਿਆ, ਉਹ ਉਸ ਕਹਿ ਉਸ ਕਹਿਣ।
ਉਹ ਔਨ ਰਿਕਾਰਡ ਵੀ ਹੈ ਜਿਹੜਾ ਉਹਨਾਂ ਨੇ ਦੱਸਿਆ ਤੁਹਾਨੂੰ ਆਈਏਐਸ ਆਈਪੀਐਸ, ਉਹ ਔਨ ਰਿਕਾਰਡ ਬਿਆਨ ਵੀ ਦਰਜ ਹੈ?
ਮੈਂ ਤਾਂ ਮੈਂ ਤਾਂ ਉਹ ਮੇਰੇ ਨੋਟ ਉੱਤੇ ਦਿੱਤੇ ਹੋਏ ਆ। ਮੈਂ ਤਾਂ ਨਾ ਕਿ ਅਕਾਲ ਸਾਹਿਬ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਔਨ ਉਸੇ ਗੱਲ ਕਹਿਣ ਨੂੰ ਤਿਆਰ, ਔਰ ਜੇ ਕਿਸੇ ਨੇ ਦੀ ਹਿੰਮਤ ਹੈਗੀ ਆ।
ਨਹੀਂ, ਉਹਨਾਂ ਇਹ ਇਹ ਮੂੰਹ ਜ਼ਬਾਨੀ ਦੱਸਿਆ ਤੁਹਾਨੂੰ ਜਾਂ ਔਨ ਰਿਕਾਰਡ ਦੱਸਿਆ?
ਨਹੀਂ, ਉਹਨਾਂ ਨੇ ਜਿਹੜਾ ਮੈਨੂੰ ਦੱਸਿਆ ਇਸ ਤਰ੍ਹਾਂ ਮੈਂ ਦੱਸਦਾ, ਇੱਕ ਉਹ ਬੜਾ ਸੀਨੀਅਰ I S ਅਫਸਰ ਹੈਗਾ, ਆਈ ਪੀ ਐਸ ਅਫਸਰ ਹੈਗਾ, ਉਹਨੂੰ ਆਪਣੀ ਸਰਵਿਸ ਦਾ ਵੀ ਖਿਆਲ ਹੈਗਾ।
ਹੂੰ ਕਲਮਬੰਦ ਕੀਤਾ ਤੁਸੀਂ ਉਹ?
ਉਹ ਕਹਿੰਦਾ ਜੀ ਸਾਡੇ ਬੱਚੇ ਵੀ ਹੈ, ਹੋਰ ਆ, ਸਾਡਾ ਨਾਂ ਨਾ ਡਿਸਕਲੋਜ਼ ਕਰਿਓ, ਲੇਕਿਨ ਇਹ ਫੈਕਟ ਹੈ।
ਨਹੀਂ, ਪਰ ਜਿਸ ਟਾਈਮ ਤੁਸੀਂ ਜਿਸ ਟਾਈਮ ਤੁਸੀਂ ਪਰ ਜਾਂਚ ਕਰ ਰਹੇ ਸੀ ਉਦੋਂ ਤਾਂ Aam Aadmi Party ਦੀ ਸਰਕਾਰ ਹੈ ਨਹੀਂ ਸੀ,
ਪਰ ਮੈਂ ਉਹ ਹੈਂਡ ਆ ਉਦੋਂ ਤਾਂ ਹੈ ਹੀ ਨਹੀਂ ਸੀ,
ਉਦੋਂ ਤਾਂ ਉਹਨਾਂ ਨੇ ਨਾਂ ਲੈ ਦਿੱਤਾ ਹੋਣਾ ਕਿਸੇ ਦਾ ਜਾਂ ਦੱਸ ਦਿੱਤਾ।
ਉਹਨਾਂ ਨੇ ਨਾਂ ਲਏ ਆ, ਪਰ ਇਹ ਆ ਵੀ ਉਹ ਆਪਣਾ ਨਾਂ ਇਸ ਕੰਡੀਸ਼ਨ ਦੇ ਮੈਨੂੰ ਦੱਸ ਰਹੇ ਹੈਗੇ ਆ ਵੀ ਹਾਂ ਸਰਕਾਰ ਆ, ਸਾਡਾ ਨਾਂ ਨਾ ਡਿਸਕਲੋਜ਼ ਕਰਿਓ, ਪਰ ਆਹ ਫੈਕਟ ਹੈ।
ਹਾਂ ਹਾਂ ਵੀ ਸਰਕਾਰ ਹੈ। ਹੂੰ ਇਹੀ ਮਜਬੂਰੀ ਹੈ ਕਿ ਜਿਹਦੇ ਕਰਕੇ ਇਹ ਇਨਸਾਫ ਜਿਹੜਾ ਨਹੀਂ ਦੇ ਰਹੇ। ਵਾਰ-ਵਾਰ ਕੁੰਵਰ ਵਿਜੇ ਪ੍ਰਤਾਪ ਕਹਿ ਰਹੇ ਆ, ਤੁਸੀਂ ਕਹਿ ਰਹੇ ਹੋ।
ਇਹ ਤਾਂ ਹੁਣ ਦੇਖੋ ਗੌਰਮੈਂਟ ਦੀ ਗੱਲ ਹੈ ਕਿ ਗੌਰਮੈਂਟ ਨੂੰ ਦੇਖਣਾ ਹੈਗਾ ਵੀ ਇਹ ਆਪਣੇ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ ਤੇ ਤੁਸੀਂ ਰਿਪੋਰਟ ਪਬਲਿਕ ਕਰਨੀ ਨਹੀਂ ਕਰਨੀ, ਵੱਖਰੀ ਗੱਲ ਹੈ।
ਹੂੰ
ਆਪਾਂ ਇੱਕ ਪਾਸੇ, ਮੈਂ ਪਹਿਲਾਂ ਵੀ ਜਿਵੇਂ ਕਿਹਾ ਹੈਗਾ, ਆਪਾਂ ਇੱਕ ਪਾਸੇ ਗੁਰੂ ਸਾਹਿਬ ਨੂੰ ਨਾ ਕਿ ਨਮਸਕਾਰ ਕਰਦੇ, ਉਹਨਾਂ ਦੀ ਬੇਅਦਬੀ ਹੋਈ ਆ, ਉਹੀ ਰਿਪੋਰਟ ਆਪਾਂ ਪਬਲਿਕ ਕਰਦੇ। ਆਪਾਂ ਨੂੰ ਮੈਂ ਕਹਿੰਦਾ ਵੀ ਇਹ ਰਿਪੋਰਟ ਪਬਲਿਕ ਹੋਣ ਤੇ ਮੈਨੂੰ ਕੀ ਬੈਨੀਫਿਟ ਪਏਗਾ?
ਹੂੰ ਪਰ ਤੁਸੀਂ
ਜੇ ਪੰਜ ਮਿੰਟ ਵਕੀਲਾਂ ਨੂੰ ਮੀਟਿੰਗ ਤੇ ਪੁੱਛ ਲੈਣੇ ਦੇ ਤੇ ਮੈਨੂੰ ਕੀ ਬੈਨੀਫਿਟ ਆ?
ਦੇ ਦੇਣਗੇ ਤੁਹਾਨੂੰ ਬੈਨੀਫਿਟ। ਤੁਸੀਂ ਤੁਸੀਂ ਮਹਿਸੂਸ ਕਰਦੇ ਹੋ ਕਿ Aam Aadmi Party ਨੇ, Bhagwant Maan ਨੇ, ਕੇਜਰੀਵਾਲ ਨੇ ਬੇਅਦਬੀ ਮਸਲਿਆਂ ਨੂੰ, ਬਹਿਬਲ ਕਲਾਂ ਗੋਲੀकांड ਦੇ ਮਸਲਿਆਂ ਨੂੰ ਔਰ ਤੁਹਾਨੂੰ ਔਰ ਕੁੰਵਰ ਵਿਜੇ ਪ੍ਰਤਾਪ ਨੂੰ ਵਰਤਿਆ ਸਰਕਾਰ ਬਣਾਉਣ ਦੇ ਲਈ?
ਦੇਖੋ, ਇਹਦਾ ਇਨਡਾਇਰੈਕਟਲੀ ਮੀਨਿੰਗ ਤਾਂ ਇਹੀ ਹੈਗਾ, ਮੀਨਿੰਗ ਤਾਂ ਇਹੀ ਹੈ, ਬਾਕੀ ਡਾਇਰੈਕਟਲੀ ਕੇ ਵੀ ਆਪ।
ਹੂੰ ਹੂੰ ਹੁਣ ਨਾ ਤੁਹਾਡੀ ਸੁਣੀ ਜਾ ਰਹੀ ਹੈ, ਨਾ ਹੀ ਕੁੰਵਰ ਵਿਜੇ ਪ੍ਰਤਾਪ ਹੋਣਾ ਦੀ ਸੁਣੀ ਜਾ ਰਹੀ ਹੈ, ਦੋਵਾਂ ਦੀ ਨਹੀਂ ਸੁਣੀ ਜਾ ਰਹੀ, ਨਾ ਤੁਹਾਡੀ ਨਾ ਕੁੰਵਰ ਵਿਜੇ ਪ੍ਰਤਾਪ।
ਮੈਂ ਤਾਂ ਮੈਂ ਤਾਂ ਕੁੰਵਰ ਵਿਜੇ ਪ੍ਰਤਾਪ ਨੂੰ ਵੀ ਇੱਕ ਵਾਰੀ ਕਿਹਾ ਸੀਗਾ, ਮੈਂ ਕਿਹਾ ਖੁੱਲ੍ਹ ਕੇ ਬੋਲ,
ਹੂੰ ਪਰ ਉਹ ਤਾਂ ਕਾਫੀ ਖੁੱਲ ਕੇ ਬੋਲ ਰਹੇ ਹੈਗੇ।
ਹੋਰ ਖੁੱਲ ਕੇ ਬੋਲ। ਮੈਂ ਹੁਣ
ਕਿਵੇਂ ਦੇਖਦੇ ਹੋ ਉੱਥੇ ਕੈਂਡੀਡੇਟ ਦਿੱਤਾ ਤੁਸੀਂ ਤਾਂ ਉਦੋਂ ਸਾਰਾ ਕੁਝ ਉਦੋਂ ਤੋਂ ਹੀ, ਕਿਉਂਕਿ ਸਭ ਤੋਂ ਪਹਿਲਾਂ ਜਾਂਚ ਤੁਸੀਂ ਕਰ ਰਹੇ ਸੀਗੇ ਔਰ ਤੁਹਾਡੇ ਤੋਂ ਵੱਧ ਕੇ ਤਾਂ ਕੋਈ ਜਾਣ ਨਹੀਂ ਸਕਦਾ, ਜਾਂ ਤੁਹਾਡੇ ਤੋਂ ਜਾਂ ਕੁੰਵਰ ਵਿਜੇ ਪ੍ਰਤਾਪ ਤੋਂ। ਉੱਥੇ ਜਿਹੜਾ ਸ਼ਹੀਦ ਗੁਰਜੀਤ ਸਿੰਘ ਸੀਗਾ, ਜਿਹਨੂੰ ਆਪਾਂ ਸ਼ਹੀਦ ਮੰਨਦੇ ਹਾਂ ਗੁਰੂ ਸਾਹਿਬ ਦੀ ਕਰਕੇ, ਬੇਅਦਬੀ ਦੇ ਕਰਕੇ, ਹਾਂ ਸਾਧੂ ਸਿੰਘ ਦਾ, ਸਾਧੂ ਸਿੰਘ ਹੋਣਾ, ਹਾਂ
ਆਹ ਬੇਅੰਤ ਸਿੰਘ ਦਾ ਲੜਕਾ ਬੇਅੰਤ ਸਿੰਘ ਜਿਹੜੇ ਸਾਧੂ ਸਿੰਘ, ਚਲੋ ਜੇ ਇੰਦਰਾ ਗਾਂਧੀ ਦੇ ਆਪਣੇ ਹੈ ਸੀ।
ਨਹੀਂ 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 ਜਿਹੜੇ ਇਲੈਕਸ਼ਨ ਲੜ ਰਹੇ ਉਹ ਨਹੀਂ, ਜਿਹੜੇ ਆਪਣੇ ਜਿਹੜਾ ਦੋ ਕਾਂਡ ਦੇ ਵਿੱਚ ਮਾਰੇ ਗਏ ਸੀ ਨਾ ਬਹਿਬਲ ਕਲਾਂ ਗੋਲੀ ਕਾਂਡ, ਹਾਂ ਹਾਂ ਦੋ ਗੁਰਜੀਤ ਸਿੰਘ ਤੇ ਕ੍ਰਿਸ਼ਨ ਭਗਵਾਨ ਸਿੰਘ, ਹਾਂ ਉਹ ਜਿਹੜੇ ਮਾਰੇ ਗਏ ਸੀ, ਕਰਮਜੀਤ ਅਨਮੋਲ ਨੂੰ ਇਹਨਾਂ ਨੇ ਉੱਥੋਂ ਕੈਂਡੀਡੇਟ ਬਣਾ ਦਿੱਤਾ।
ਹਾਂ, ਅੱਛਾ, ਬਹਿਬਲ ਕਲਾਂ ਕੋਟਕਪੂਰਾ ਦੇ ਵਿੱਚ ਦੋ ਵਾਲਾ ਗੁਰਜੀਤ ਸਿੰਘ ਤੇ ਉਹ ਕ੍ਰਿਸ਼ਨ ਭਗਵਾਨ ਸਿੰਘ।
ਤੁਹਾਨੂੰ ਪਿੱਛੇ ਕਰਕੇ ਕਰਮਜੀਤ ਅਨਮੋਲ ਨੂੰ ਫਰੀਦਕੋਟ ਤੋਂ ਆਪਣਾ ਕੈਂਡੀਡੇਟ ਬਣਾ ਦਿੱਤਾ। ਕਰਮਜੀਤ ਅਨਮੋਲ ਸ਼ਹੀਦ ਗੁਰਜੀਤ ਸਿੰਘ ਜਿਹੜਾ ਕਿ ਕੋਟ ਜਿਹੜਾ ਗੋਲੀकांਡ ਦੇ ਵਿੱਚ ਮਾਰਿਆ ਗਿਆ ਸੀਗਾ, ਉਹਦੇ ਪਿੰਡ ਜਾਂਦਾ, ਜਦ ਕਿ ਵੋਟਾਂ ਤੋਂ ਪਹਿਲਾਂ, ਚੋਣਾਂ ਤੋਂ ਪਹਿਲਾਂ, ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ, Bhagwant Maan ਸਾਰੇ ਉਹਦੇ ਘਰੇ ਜਾਂਦੇ ਆ, ਪਰ ਕਰਮਜੀਤ ਅਨਮੋਲ ਉਹਦੇ ਪਿੰਡ ਗਿਆ ਸਰਾਵਾਂ ਤੇ ਉਸ ਸ਼ਹੀਦ ਦੇ ਘਰ ਦੇ ਵਿੱਚ ਨਹੀਂ ਪਹੁੰਚਿਆ। ਕਿਵੇਂ ਦੇਖਦੇ ਹੋ ਇਸ ਪੂਰੀ?
ਦੇਖੋ, ਪਹਿਲਾਂ ਤਾਂ ਮੈਂ ਕਹਿੰਦਾ ਵੀ ਜਿਹੜੇ ਫਰੀਦਕੋਟ ਵਾਲੇ ਲੱਕੀ ਹੈਗੇ, ਲੱਕੀ ਇਨ ਦਾ ਸੈਂਸ ਵੀ ਤੁਹਾਨੂੰ ਇੰਨਾ ਕਲਾਕਾਰ ਮਿਲ ਗਿਆ, ਫ੍ਰੀ ਦੇ ਵਿੱਚ ਤੁਸੀਂ ਗਾਣੇ ਸੁਣਨੇ ਹੈਗੇ, ਤੁਹਾਨੂੰ ਕੀ ਹੈ ਪਾਰਲੀਮੈਂਟ ਜਾ ਕੇ ਬੋਲੇ ਨਾ ਬੋਲੇ, ਤੁਸੀਂ ਫ੍ਰੀ ਸੁਣੋ।
ਹੂੰ ਹਾਂ
ਦੂਸਰੀ ਗੱਲ ਹੈਗੀ ਜਿਹੜੀ ਕਿੰਨੇ ਕਮਿਸ਼ਨਾਂ ਦੇ ਖਰਚ ਹੋਇਆ, ਕਿੰਨੀ ਪੁਲਿਸ, ਕਿੰਨੇ ਕਮਿਸ਼ਨ ਹੋਏ, ਕਿੰਨਾ ਉੱਥੇ ਗੌਰਮੈਂਟ ਦਾ ਖਰਚਾ ਹੋਇਆ, ਤੇ ਤੁਸੀਂ ਦੋ ਮਿੰਟ ਉੱਥੇ ਜਾ ਕੇ ਉਹਨਾਂ ਨਾਲ ਸਿੰਪਥੀ ਨਹੀਂ ਸ਼ੋਅ ਕਰ ਸਕਦੇ।
ਹੂੰ
ਬਹੁਤ ਮਾੜੀ ਗੱਲ ਹੈ, ਜਾਣਾ ਚਾਹੀਦਾ। ਹੋਰ ਜੇ ਪਾਸੇ ਪਾਸੇ ਆਪਾਂ ਤੁਰੇ ਫਿਰਦੇ ਆ ਤੇ ਉਹਨਾਂ ਦੇ ਘਰ ਜਾਣ 'ਚ ਕੀ ਇਤਰਾਜ਼ ਹੈਗਾ, ਕੀ ਨੁਕਸਾਨ ਕੀ ਹੋ ਜੂਗਾ ਕੰਮ ਜਿਹੜਾ ਚੱਲ ਵੀ ਤੂੰ।
ਹੂੰ ਹੂੰ ਜੇ ਵੋਟਾਂ ਤੋਂ ਪਹਿਲਾਂ, ਜੇ ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ, ਰਾਹੁਲ ਗਾਂਧੀ, Bhagwant Maan, ਹਰਪਾਲ ਚੀਮਾ, ਬਲਜਿੰਦਰ ਕੌਰ ਸਾਰੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਬਹਿ ਸਕਦੇ ਆ ਖੁਰਲੀਆਂ ਤੱਕ, ਤਾਂ ਹੁਣ ਜੇ ਚੋਣਾਂ ਆ ਗਈਆਂ ਤੇ ਹੁਣ ਜੇ ਇਨਸਾਫ ਉਹਨਾਂ ਨੇ ਦਿੱਤਾ, ਉਹਨਾਂ ਦੇ ਘਰ ਦੇ ਵਿੱਚ ਕਿਉਂ ਨਹੀਂ ਜਾਂਦੇ ਸ਼ਹੀਦ ਗੁਰਜੀਤ ਦੇ?
ਇਹੀ ਤਾਂ ਪੋਲਿਟਿਕਸ ਹੈਗੀ।
ਕੀ ਲੋਕ ਸਵਾਲ ਕਰਨਗੇ ਕਿ ਸਾਨੂੰ ਇਨਸਾਫ ਕਿਉਂ ਨਹੀਂ ਦੇ ਰਹੇ?
ਦੇਖੋ, ਲੋਕਾਂ ਨੂੰ ਬਿਲਕੁਲ ਸਵਾਲ ਕਰਨੇ ਚਾਹੀਦੇ ਨੇ, ਜਿੰਨੇ ਵੀ ਲੀਡਰ ਹੈਗੇ ਆ ਉਹਨਾਂ ਨੂੰ ਪੁੱਛਣਾ ਚਾਹੀਦਾ ਵੀ ਤੁਸੀਂ ਪਹਿਲਾਂ ਨਾ ਕਿ ਗੌਰਮੈਂਟ ਬਣਨ ਤੋਂ ਪਹਿਲਾਂ ਤਾਂ ਜਿਵੇਂ ਤੁਸੀਂ ਕਹਿੰਦੇ ਖੁਰਲੀਆਂ ਤੇ ਬੈਠਦੇ ਸੀ, ਹੁਣ ਕੀ ਹੋ ਗਿਆ ਤੁਹਾਨੂੰ?
ਹੂੰ।